ਹੁਣ ਤੁਹਾਨੂੰ ਲੇਡੀਜ਼ ਰੈਡੀਮੇਡ ਕੱਪੜੇ ਅਤੇ ਹੈਂਡਲੂਮ ਦਾ ਸਮਾਨ ਖਰੀਦਣ ਲਈ ਮੋਗਾ ਜਾਣ ਦੀ ਕੋਈ ਲੋੜ ਨਹੀਂ, ਕਿਉਂਕਿ ਰੋਇਲ ਫੈਬਰਿਕਸ ਅਤੇ ਹੈਂਡਲੂਮ ਵਾਲਿਆਂ ਨੇ ਮੁੱਦਕੀ ਰੋਡ, ਗਲੀ ਨੰਬਰ 1, ਗਊਸ਼ਾਲਾ ਦੇ ਨਾਲ ਵਾਲੀ ਗਲੀ ਵਿੱਚ ਵੱਡਾ ਸ਼ੋਰੂਮ ਖੁੱਲ੍ਹ ਗਿਆ ਹੈ, ਜਿਸ ਵਿੱਚ ਕੰਪਨੀ ਦੇ ladies night suit, ladies Rajasthani suit, readymade ladies suits, undergarments, bed sheet, ਕੰਬਲ, ਵਧੀਆ ਕੰਪਨੀਆਂ ਦੇ ਟਾਵਲ, ਲੇਡੀਜ਼ ਕੋਸਮੈਟਿਕ ਸਮਾਨ, ਗਿਫਟ ਆਈਟਮਸ, ਡਿਜ਼ਾਈਨਰ ਸੂਟ ਆਦਿ ਸਮਾਨ ਬ੍ਰਾਂਡਡ ਕੰਪਨੀਆਂ ਦੇ ਬੇਹੱਦ ਸਸਤੇ ਰੇਟਾਂ ਤੇ ਮਿਲਣਗੇ। ਰੋਇਲ ਫੈਬਰਿਕਸ ਅਤੇ ਹੈਂਡਲੂਮ ਦਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ ਹੈ, ਜਿਸ ਰਾਹੀਂ ਤੁਸੀਂ ਘਰ ਬੈਠੇ ਸਮਾਨ ਵੀ ਮੰਗਵਾ ਸਕਦੇ ਹੋ। ਇਹਨਾਂ ਤਿੰਨ ਸਹੇਲੀਆਂ ਵੱਲੋਂ ਖੋਲ੍ਹੇ ਗਏ ਸ਼ੋਰੂਮ ਲਈ ਇਹਨਾਂ ਦਾ ਦਾਅਵਾ ਹੈ ਕਿ ਸਾਡਾ ਸਮਾਨ ਜਿੱਥੇ ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਹੋਵੇਗਾ, ਉੱਥੇ ਉੱਚ ਕੁਆਲਿਟੀ ਵੱਲ ਵੀ ਵਿਸ਼ੇਸ਼ ਧਿਆਨ ਰੱਖਿਆ ਜਾਵੇਗਾ। ਇੱਕ ਵਾਰ ਵਿਜ਼ਿਟ ਕਰਕੇ ਵੇਖੋ, ਫਿਰ ਤੁਸੀਂ ਆਂਢੀਆਂ ਗੁਆਂਢੀਆਂ ਨੂੰ ਵੀ ਖੁਦ ਲੈ ਕੇ ਆਵੋਗੇ। ਤੁਹਾਡਾ ਰੋਇਲ ਫੈਬਰਿਕਸ ਅਤੇ ਗਾਰਮੈਂਟ ਤੇ ਇੰਤਜ਼ਾਰ ਹੈ।
ਸਾਰੀ ਵੈਰਾਈਟੀ ਹੈ, ਹੈਂਡਲੂਮ ਦੀ ਵੀ, ਸੂਟਸ ਦੀ ਵੀ ਔਰ ਕਾਸਮੈਟਿਕ ਔਰ ਸਪਲੀਮੈਂਟਸ ਵੀ ਹੈ। ਔਰ ਜਿਸ ਤਰ੍ਹਾਂ ਬਹੁਤ ਟਾਵਲ ਜੋ ਬੱਚਿਆਂ ਦੇ ਵੀ ਟਾਵਲ ਹੈ ਜਾਂ ਲੇਡੀਜ਼ ਜੈਂਟਸ ਟਾਵਲ ਹੈ, ਅਮਾਂਟੇ ਦੇ ਅੰਡਰਗਾਰਮੈਂਟਸ ਹੋ ਗਏ ਹੈ, ਕਿਡਲੇ ਦੇ ਹੈ, ਸਵੀਟ ਟੱਚ ਦੇ ਹੈ। ਇਸ ਤੋਂ ਇਲਾਵਾ ਸਾਡੇ ਦੇ ਜੋਲਾ ਹੈ ਔਰ ਇਹ ਵੀ ਮੈਲਨੀ ਹੈ, ਸਵੀਟ ਟੱਚ ਹੈ। ਇਹਦੇ ਵੀ ਸਾਰੇ ਹੋਰ ਵੀ ਦੋ ਤਿੰਨ ਬ੍ਰਾਂਡਸ ਹੈ ਜੋ ਸਾਡੇ ਕੋਲ ਨਾਈਟ ਸੂਟਸ ਦੇ ਅੱਛੀ ਕੁਆਲਿਟੀ ਦੇ ਹੈ, ਬੱਚਿਆਂ ਲਈ ਵੀ ਹੈ ਔਰ ਵੱਡਿਆਂ ਲਈ ਵੀ ਹੈ। ਲੇਡੀਜ਼ ਸਾਰੀ ਵੈਰਾਈਟੀ ਹੈਗੀ ਹੈ ਸਾਡੇ ਕੋਲ। ਉਸ ਤੋਂ ਇਲਾਵਾ ਸਾਡੇ ਕੋਲ ਹੈਂਡਲੂਮ ਆ ਜਾਂਦਾ। ਹੈਂਡਲੂਮ ਤੁਸੀਂ ਇੱਧਰ ਦੇਖ ਸਕਦੇ ਹੋ, ਇਹ ਸਾਰਾ ਅੱਛੀ ਕੁਆਲਿਟੀ ਦਾ ਹੈਂਡਲੂਮ ਹੈ, ਜੋ ਕਿ ਤੁਸੀਂ ਦੇਖੋਗੇ ਕਿ ਇਹ ਵੈਰਾਈਟੀ ਤੁਹਾਨੂੰ ਪਰਚੇਜ਼ ਕਰਨ ਲਈ ਲੁਧਿਆਣਾ ਜਾਣਾ ਪੈਂਦਾ ਹੈ। ਲੁਧਿਆਣਾ, ਜੈਪੁਰ, ਦਿੱਲੀ, ਸਭ ਜਗ੍ਹਾ ਦੀ ਵੈਰਾਈਟੀ ਅਸੀਂ ਇੱਥੇ ਅਵੇਲੇਬਲ ਕੀਤੀ ਹੋਈ ਹੈ, ਜੋ ਕਿ ਲੇਡੀਜ਼ ਨੂੰ ਹੁੰਦਾ ਕਿ ਹੈਂਡਲੂਮ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ, ਕਰੇਜ਼ ਹੁੰਦਾ ਕਿ ਅੱਛੀ ਅੱਛੀ ਬੈੱਡ ਸ਼ੀਟਸ ਹੋਣ ਸਾਡੇ ਕੋਲ। ਉਸ ਤੋਂ ਇਲਾਵਾ ਫਿਰ ਲੇਡੀਜ਼ ਸੂਟਸ ਆ ਜਾਂਦੇ ਹੈ, ਨਾਈਟ ਸੋਰੀ ਜਿਸ ਤਰ੍ਹਾਂ ਡਰੈਸਿਸ ਆ ਜਾਂਦੀਆਂ ਨੇ ਔਰ ਇਸ ਤੋਂ ਇਲਾਵਾ ਕੋਟ ਸੈੱਟ, ਉਹ ਵੀ ਸਭ ਕੁਛ ਮਤਲਬ ਅਸੀਂ ਇੱਥੇ ਅਵੇਲੇਬਲ ਕਰਦੇ ਹਾਂ। ਜੋ ਵੈਰਾਈਟੀ ਸੂਟਾਂ ਦੀ ਲੇਡੀਜ਼ ਲੁਧਿਆਣੇ ਜਾਂ ਕਿਤੇ ਵੀ ਮੋਗਾ ਲੈਣ ਜਾਂਦੀਆਂ ਸੀ, ਹੁਣ ਉਹ ਅਸੀਂ ਇੱਥੇ ਅਵੇਲੇਬਲ ਕਰਦੇ ਹਾਂ ਔਰ ਉੱਥੋਂ ਤੋਂ ਪ੍ਰਾਈਜ਼ ਵੀ ਬਹੁਤ ਲੋ ਹੈ।
ਸੂਟਾਂ ਦੀ ਹਰ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ ਔਰ ਹਰ ਤਰ੍ਹਾਂ ਦੀ ਰੇਂਜ ਹੁੰਦੀ ਹੈ। ਸਾਡੇ ਕੋਲ ਓਮਟੈਕਸ ਦੇ, ਸਾਹਿਬਾ ਦੇ, ਗੰਗਾ ਦੇ, ਹਰ ਤਰ੍ਹਾਂ ਦੇ ਸੂਟਾਂ ਦੀ ਵੈਰਾਈਟੀ ਹੈ। ਜੈਪੁਰੀ ਸੂਟ ਵੀ ਹੁੰਦੇ ਆ, ਤਰ੍ਹਾਂ ਦੇ ਸੂਟ ਹੁੰਦੇ ਆ ਤੇ ਸੂਟਾਂ ਦੇ ਵਿੱਚ ਬਹੁਤ ਤਰ੍ਹਾਂ ਦੀ ਵੈਰਾਈਟੀ ਔਰ ਕੰਪਨੀਜ਼ ਆਉਂਦੀਆਂ। ਅਸੀਂ ਸਾਰੇ ਬ੍ਰਾਂਡਿਡ ਕੱਪੜੇ ਹੀ ਲੈ ਕੇ ਆਉਂਦੇ ਹਾਂ ਤਾਂ ਕਿ ਅੱਛਾ ਰਿਜ਼ਲਟ ਮਿਲੇ ਔਰ ਕਸਟਮਰ ਨੂੰ ਘੱਟ ਪ੍ਰਾਈਸ ਦੇ ਵਿੱਚ ਅੱਛੀ ਚੀਜ਼ ਮਿਲ ਸਕੇ। ਉਹਦੇ ਵਿੱਚ ਅਸੀਂ ਜੈਪੁਰੀ ਸਟਾਈਲ ਵੀ ਸੂਟ ਲੈ ਕੇ ਆਉਂਦੇ ਹਾਂ, ਹੈਂਡਲੂਮ ਦੇ ਸੂਟ ਵੀ ਲੈ ਕੇ ਆਉਂਦੇ ਹਾਂ, ਰਾਮਟੈਕਸ ਦੇ ਸੂਟ ਵੀ ਲੈ ਕੇ ਆਉਂਦੇ ਹਾਂ ਤੇ ਮਸਲੀਨ ਵਗੈਰਾ ਦੇ ਵਿੱਚ ਗਰਮੀ ਦੇ ਵਿੱਚ ਪਾਰਟੀ ਵੇਅਰ ਸੂਟ ਆਉਂਦੇ ਆ। ਸੌਫਟ ਮਸਲੀਨ ਹੁੰਦੀ ਹੈ। ਉਹਦੇ ਵਿੱਚ ਇੱਕ ਲਖਨਵੀ ਸੂਟ ਪ੍ਰੋਪਰ ਹੈਂਡ ਵਰਕ ਦੇ ਸੂਟ ਹੁੰਦੇ ਆ, ਜਿਹੜੇ ਕਿ ਕਸਟਮਰ ਦੀ ਪ੍ਰਾਇਓਰਿਟੀ ਹੁੰਦੀ ਹੈ ਕਿ ਇਹ ਚੀਜ਼ ਸਾਨੂੰ ਸਪੈਸ਼ਲ ਚਾਹੀਦੀ ਹੈ, ਉਹ ਅਸੀਂ ਇੱਥੇ ਅਵੇਲੇਬਲ ਕਰਾਉਂਦੇ ਹਾਂ। ਸਾਡੇ ਕੋਲ ਹਰ ਤਰ੍ਹਾਂ ਦੀ ਰੇਂਜ ਹੈ ਸੂਟਾਂ ਦੇ ਵਿੱਚ। ਇਸ ਤਰ੍ਹਾਂ ਨਹੀਂ, 500 ਤੋਂ ਲੈ ਕੇ ਭਾਵੇਂ 5000 ਤੱਕ, ਭਾਵੇਂ 10,000 ਤੱਕ, ਜਿੰਨੇ ਵਾਲਾ ਮਰਜ਼ੀ ਸੂਟ ਲੈ ਲਓ। ਆ ਦੇਖੋ, ਬਹੁਤ ਅੱਛੀ ਅੱਛੀ ਵਰਾਇਟੀ ਹੈ ਜੂਟ ਦੇ ਵਿੱਚ। ਲੇਟੈਸਟ ਵਰਾਇਟੀ ਸੂਟਾਂ ਦੀ ਆਈ ਹੈ, ਜੂਟ ਆਇਆ। ਆ ਦੇਖੋ, ਵਰਕ ਹੈ ਇਹਦੇ ਉੱਤੇ, ਸੂਟ ਦੇ ਉੱਤੇ। ਇਸ ਤਰ੍ਹਾਂ ਅਸੀਂ ਹਰ ਤਰ੍ਹਾਂ ਦੇ ਪਾਰਟੀ ਵੇਅਰ ਸੂਟ ਔਰ ਦੂਜੇ ਸੂਟ ਸਾਰੇ ਤਰ੍ਹਾਂ ਦੇ ਆਪਣੀ ਸ਼ਾਪ ਤੇ ਤਰ੍ਹਾਂ ਦੀ ਵਰਾਇਟੀ ਹੁੰਦੀ ਹੈ। ਹਰ ਰੇਂਜ ਦੀ ਬੈੱਡ ਸ਼ੀਟ ਹੁੰਦੀ ਹੈ। ਜੇ ਤੁਸੀਂ ਕਿਸੇ ਨੂੰ ਕੋਈ ਗਿਫਟ ਵੀ ਦੇਣਾ, ਉਹਦੇ ਵਾਸਤੇ ਸਾਡੇ ਕੋਲ ਬਹੁਤ ਅੱਛੀ ਕਾਟਨ ਦੇ ਵਿੱਚ ਬਹੁਤ ਨਾਰਮਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹਰ ਤਰ੍ਹਾਂ ਦੀ ਵਰਾਇਟੀ ਆਈ ਹੋਈ ਹੈ। ਜਿਵੇਂ ਕਿ ਤੁਸੀਂ ਆਹ ਗਿਫਟ ਕਰ ਸਕਦੇ ਹੋ ਕਿਸੇ ਨੂੰ, ਬਹੁਤ ਅੱਛੀ ਪੈਕਿੰਗਸ ਦੇ ਵਿੱਚ ਇਹ ਬੈੱਡ ਸ਼ੀਟ ਹੈ। ਫਲੋਰੀਡਾ ਦੀ ਬਹੁਤ ਅੱਛੀ ਬੈੱਡ ਸ਼ੀਟ ਹੈ ਔਰ ਇਹਦੀ ਆਪਣੇ ਕੋਲ ਇਹ ਹਰੇਕ ਰੇਂਜ ਦੇ ਵਿੱਚ ਕਾਟਨ ਦੇ ਵਿੱਚ ਬਹੁਤ ਅੱਛੀ ਅੱਛੀ ਬੈੱਡ ਸ਼ੀਟਸ ਆਉਂਦੀਆਂ। ਉਹਦੇ ਵਿੱਚ ਸਾਡੇ ਕੋਲੇ ਬਹੁਤ ਪਿਆਰੇ ਪਿਆਰੇ ਗਿਫਟਸ ਆਉਂਦੇ ਆ, ਜਿਵੇਂ ਕਿ ਤੁਸੀਂ ਆਹ ਦੇਖ ਸਕਦੇ ਹੋ, ਫਲੋਰੀਡਾ ਦੀ ਬਹੁਤ ਪਿਆਰੀ ਬੈੱਡ ਸ਼ੀਟ ਹੈ। ਇਹਦੇ ਵਿੱਚ ਹੋਰ ਵੀ ਬੈੱਡ ਸ਼ੀਟਸ ਆਉਂਦੀਆਂ। ਆਹ ਦੇਖੋ, ਇਹ ਵੀ ਬੈੱਡ ਸ਼ੀਟ ਹੈ, ਤੁਸੀਂ ਗਿਫਟ ਕਰ ਸਕਦੇ ਹੋ। ਜੇ ਤੁਸੀਂ ਅੱਛੀ ਰੇਂਜ ਦੇ ਵਿੱਚ ਕੁਝ ਅੱਛਾ ਗਿਫਟ ਦੇਣਾ, ਉਹਦੇ ਵਿੱਚ ਤੁਸੀਂ ਕੁਸ਼ਨ ਵਾਲੀ ਬੈੱਡ ਸ਼ੀਟ ਵੀ ਬਹੁਤ ਅੱਛੀ ਦੇ ਸਕਦੇ ਹੋ ਕਿਸੇ ਨੂੰ ਵੀ। ਇਹਦੇ ਵਿੱਚ ਸਾਡੇ ਕੋਲ ਕਲਰਸ ਔਰ ਡਿਜ਼ਾਈਨਸ ਅਵੇਲੇਬਲ ਹੈ। ਇਹ ਦੋਹਰ ਸੈੱਟ ਆਉਂਦੇ ਆ। ਇਹਦੇ ਵਿੱਚ ਬੈੱਡ ਸ਼ੀਟ, ਪਿੱਲੋ ਕਵਰ ਔਰ ਉੱਪਰ ਲੈਣ ਵਾਲਾ ਕਾਟਨ ਦਾ 100% ਕਾਟਨ ਦੋਹਰ ਹੈ। ਇਹ ਵੀ ਸਾਡੇ ਕੋਲ ਅੱਛੀ ਕੰਪਨੀ ਦੇ ਆਉਂਦੇ ਆ। ਏਸੀ ਸੈੱਟ ਹੈ ਉਹਦੇ, ਉਹ ਵੀ ਸਾਡੇ ਕੋਲ ਹਰ ਰੇਂਜ ਦੇ ਵਿੱਚ ਹੁੰਦੇ ਆ ਅਵੇਲੇਬਲ। ਇਹਦੇ ਵਿੱਚ ਬੈੱਡ ਸ਼ੀਟ ਆਏਗੀ, ਦੋ ਪਿੱਲੋ ਕਵਰ ਆਉਣਗੇ ਔਰ ਇੱਕ ਕੰਫਰਟਰ ਆਏਗਾ। ਆ ਦੇਖੋ, ਵਾਲੀਆਂ ਚਾਦਰਾਂ ਵੀ ਆਉਂਦੀਆਂ, ਬਹੁਤ ਪਿਆਰੀ ਕਾਟਨ ਹੈ। ਕਿੰਗ ਸਾਈਜ਼ ਔਰ normal size, super king bed sheets ਵੀ ਸਾਡੇ ਕੋਲ ਅਵੇਲੇਬਲ ਹੁੰਦੀਆਂ। ਦੇਖੋ, ਆ ਦੇਖੋ, ਸਾਡੇ ਕੋਲ ਇਕੱਲੇ ਦੋਹਰ ਵੀ ਆਏ ਹੋਏ ਹੈ, ਸਿੰਗਲ ਬੈੱਡ, ਡਬਲ ਬੈੱਡ ਦਾ ਦੋਹਰ, ਔਰ ਇਹਦੇ ਵਿੱਚ ਬਹੁਤ ਸਾਰੀ ਵਰਾਇਟੀ ਆਈ ਹੋਈ ਹੈ। ਆ ਦੇਖਿਓ, ਆਹ ਵਾਲਾ ਸੈੱਟ ਵੀ ਪਕੜਾ ਦਿਓ ਮੈਨੂੰ ਦੋਹਰ ਆਹ ਵਾਲਾ। ਹਾਂਜੀ, ਆਹ ਦੇਖੋ, ਆਹ ਬਹੁਤ ਸੋਹਣੀ, ਕਿੰਨੀ ਅੱਛੀ ਵਰਾਇਟੀ ਔਰ ਕਲਰਸ ਆਏ ਹੋਏ ਆ। ਲਾਈਟ ਕਲਰਸ ਦੇ ਵਿੱਚ ਕਿੰਗ ਸਾਈਜ਼ ਦੇ ਵਿੱਚ ਬੈੱਡ ਸ਼ੀਟਸ ਵੀ ਆਈਆਂ ਹੋਈਆਂ।
Reasonable price.
Reasonable price ਹੈ ਔਰ ਫਿਟਡ ਬੈੱਡ ਸ਼ੀਟ ਵਾਸਤੇ ਅਸੀਂ ਬਹੁਤ ਜ਼ਿਆਦਾ ਪੂਰਾ ਜ਼ੋਰ ਲਾਉਂਦੇ ਹਾਂ, ਸਾਰਿਆਂ ਨੂੰ ਫਿਟਡ ਬੈੱਡ ਸ਼ੀਟਸ ਅਵੇਲੇਬਲ ਕਰਵਾਉਂਦੇ ਹਾਂ।
ਅਸੀਂ ਇੱਥੇ ਬਹੁਤ ਵਾਰੀ ਵਿਜ਼ਿਟ ਕੀਤਾ। ਇਹਨਾਂ ਕੋਲ ਬਹੁਤ ਜ਼ਿਆਦਾ ਸੋਹਣੀ ਵਰਾਇਟੀ ਹੁੰਦੀ ਹੈ। ਇਹਨਾਂ ਕੋਲ ਅਸੀਂ ਬੈੱਡ ਸ਼ੀਟਸ ਲੈ ਕੇ ਗਏ ਹਾਂ। ਮੈਂ ਇਹਨਾਂ ਕੋਲ ਇੱਕ ਫਿਟਡ ਬੈੱਡ ਸ਼ੀਟ ਲੈ ਕੇ ਗਈ ਸੀ ਜਦੋਂ ਇਹਨਾਂ ਦੀ ਦੁਕਾਨ ਦੀ ਓਪਨਿੰਗ ਹੋਈ ਸੀ। ਮੈਂ ਉਹਨੂੰ ਇੰਨੀ ਵਾਰੀ ਵਾਸ਼ ਕਰ ਲਿਆ, ਬਟ ਉਹਨਾਂ ਦਾ ਕਲਰ ਹਜੇ ਵੀ ਉਵੇਂ ਪਿਆ, ਗ੍ਰੇਸ ਪੂਰੀ ਦੀ ਪੂਰੀ ਉਵੇਂ ਹੀ ਪਈ ਹੈ। ਇਹੋ ਜਿਹੀ ਵਰਾਇਟੀ ਸਾਨੂੰ ਮੋਗਾ ਜਾਂ ਲੁਧਿਆਣੇ ਵਿੱਚ ਮਿਲਦੀ ਸੀ, ਉਹ ਸਾਨੂੰ ਹੁਣ ਬਾਘਾ ਪੁਰਾਣਾ ਸ਼ਹਿਰ ਦੇ ਵਿੱਚ ਮਿਲਦੀ।
ਵਗੈਰਾ ਲੈ ਕੇ ਜਾਂਦੇ, ਉਹਨਾਂ ਦਾ ਸਟੱਫ ਵੀ ਬਹੁਤ ਵਧੀਆ ਹੁੰਦਾ, ਮੈਨੂੰ ਬਹੁਤ ਕੰਫਰਟ ਹੁੰਦਾ, ਨਾਈਸ ਲੁੱਕ ਹੁੰਦੀ ਹੈ। ਮੇਰੀ ਫਰੈਂਡਸ ਵੀ ਉਹਨਾਂ ਦੀ ਬਹੁਤ ਤਾਰੀਫ ਕਰਦੀਆਂ ਨੇ।
ਜੀ ਹੁੰਦੇ ਹੈਗੇ, ਇਸ ਲਈ ਜੋ ਬੱਚਿਆਂ ਨੂੰ ਪਸੰਦ ਹੁੰਦਾ ਉਸ ਤਰ੍ਹਾਂ ਦੀ ਸਾਰੀ ਵਰਾਇਟੀ ਇੱਥੋਂ ਮਿਲ ਜਾਂਦੀ ਹੈ। ਲਾਈਕ ਆਹ ਦੇਖੋ, ਬੱਚਿਆਂ ਦੀ ਪਸੰਦ ਦੇ ਕੰਫਰਟ ਹੈ ਜੋ ਮਤਲਬ ਕਿ ਬੱਚਿਆਂ ਨੂੰ ਪਸੰਦ ਆਉਂਦਾ, ਜੈਸੇ ਗਰਲਜ਼ ਨੂੰ ਹੁੰਦਾ ਕਿ ਪਿੰਕ ਕਲਰ ਹੋਵੇ, ਇਸ ਤਰ੍ਹਾਂ ਮਤਲਬ ਕਿ ਵਰਾਇਟੀ ਹੁੰਦੀ ਹੈ। ਮੈਂ ਇੱਥੋਂ ਮਿਡੀਜ਼ ਹੋ ਗਿਆ ਜਾਂ ਫਿਰ ਕੋਈ ਡਰੈਸ ਹੋ ਗਈ, ਉਹ ਸਭ ਕੁਛ ਪਰਚੇਸ ਕੀਤਾ, ਬੜਾ ਅੱਛੀ ਹੁੰਦੀ ਹੈ ਉਹਦੀ ਕੁਆਲਿਟੀ ਵਗੈਰਾ ਅਤੇ ਮੈਨੂੰ ਪਸੰਦ।
ਮਤਲਬ ਪਹਿਲੇ ਅਸੀਂ ਖੁਦ ਦੇ ਨਾਲ ਇਹ ਪ੍ਰੋਮਿਸ ਕੀਤਾ ਸੀ ਕਿ ਅਸੀਂ ਆਪਣੇ ਲੋਕਾਂ ਨੂੰ ਬੈਸਟ ਕੁਆਲਿਟੀ ਦੇਵਾਂਗੇ, ਤਾਂ ਸੋ ਅਸੀਂ ਉਹੀ ਕੀਤਾ ਕਿ ਸਭ ਨੂੰ ਆਪਣਾ ਸਭ ਬੈਸਟ ਦੇਣ ਦੀ ਕੋਸ਼ਿਸ਼ ਕੀਤੀ ਹੈ ਔਰ ਲੋਕਾਂ ਨੇ ਸਾਨੂੰ ਬਹੁਤ ਪਿਆਰ ਵੀ ਦਿੱਤਾ ਹੈ। ਸਭ ਨੇ ਸਾਡੀ ਕੁਆਲਿਟੀ ਨੂੰ ਬਹੁਤ ਪਸੰਦ ਵੀ ਕੀਤਾ।
ਕੀਤਾ ਸੀ ਕਿ ਆਪਾਂ ਆਪਣੇ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਲੁਧਿਆਣੇ ਤੇ ਮੋਗੇ ਵਰਗੀ ਵੈਰਾਈਟੀ ਅਵੇਲੇਬਲ ਕਰਵਾਉਣੀ ਹੈ, ਜਿਹੜਾ ਕਿ ਹਰੇਕ ਦਾ ਟਾਈਮ ਔਰ ਮਨੀ ਬਚ ਸਕੇ। ਇਸ ਕਰਕੇ ਅਸੀਂ ਪੂਰੇ ਜ਼ੋਰ ਨਾਲ ਇਹ ਪੂਰੀ ਟਰਾਈ ਕਰ ਰਹੇ ਹਾਂ ਕਿ ਲੋਕਾਂ ਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅੱਛੀ ਕੁਆਲਿਟੀ ਅਵੇਲੇਬਲ ਕਰਾਈਏ, ਤੇ ਇਸ ਗੱਲ ਦਾ ਅਸੀਂ ਪੂਰਾ ਦਾਅਵਾ ਵੀ ਕਰਦੇ ਹਾਂ ਕਿ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਘੱਟ ਪ੍ਰਾਈਸ ਦੇ ਵਿੱਚ ਅੱਛੀ ਚੀਜ਼ਾਂ ਉਹਨਾਂ ਨੂੰ ਇੱਥੇ ਮਿਲ ਸਕਣ। ਸਾਡੇ ਕੋਲੇ ਸਾਡੀ ਸ਼ਾਪ ਤੇ ਰੋਇਲ ਫੈਬਰਿਕਸ ਐਂਡ ਹੈਂਡਲੂਮ, ਮੁੱਦਕੀ ਰੋਡ, ਗਊਸ਼ਾਲਾ ਦੇ ਨੇੜੇ ਸਾਡੇ ਕੋਲ ਵਿਜ਼ਿਟ ਕਰ ਸਕਦੇ ਹੋ। ਬਾਕੀ ਸਾਡਾ ਇੰਸਟਾਗ੍ਰਾਮ ਤੇ ਪੇਜ ਹੈ ਰੋਇਲ ਫੈਬਰਿਕਸ ਐਂਡ ਹੈਂਡਲੂਮ, ਉਹਨੂੰ ਤੁਸੀਂ ਲਾਈਕ ਕਰਕੇ ਸਾਡੀ ਲੇਟੈਸਟ ਵੈਰਾਈਟੀ ਨੂੰ ਦੇਖ ਸਕਦੇ ਹੋ।
ਫੋਲੋ ਕਰ ਸਕਦੇ ਹੋ।
ਉਹਨੂੰ ਫੋਲੋ ਕਰੋ ਤੇ ਸਾਡੇ ਕੋਲੇ ਆ ਕੇ ਵਿਜ਼ਿਟ ਕਰਕੇ ਚੀਜ਼ਾਂ ਦੇਖੋ ਤੇ ਕੁਆਲਿਟੀ ਦੇਖੋ ਤੇ ਫਿਰ ਤੁਸੀਂ ਉਹਨੂੰ ਪਰਚੇਜ਼ ਕਰੋ।